ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤੁਹਾਨੂੰ ਝੋਟੀਆਂ ਦਿਖਾਉਂਦੇ ਹਾਂ ਸੇਲ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਅਕਬਰ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਆਪਣਾ ਜੀ।
ਉਨਾਸੀ ਅੱਠ ਸੌ ਤਰੇਹਠ ਤਰਤਾਲੀ ਸੱਤ ਸੌ ਇਕਾਨਵੇਂ ਜੀ।
ਉਨਾਸੀ ਅੱਠ ਸੌ ਤਰੇਹਠ ਤਰਤਾਲੀ ਸੱਤ ਇਕਾਨਵੇਂ।
ਤਰਤਾਲੀ ਸੱਤ ਸੌ ਇਕਾਨਵੇਂ। ਹਾਂਜੀ।
ਪਹਿਲੇ ਨੰਬਰ ਆਪਣੀ ਕਾਲੀ ਝੋਟੀ ਦੇਖੀ ਨੇ ਕੱਟੀ, ਕਿੰਨੀ ਕੁ ਉਮਰ ਦੀ ਹੈ ਇਹ?
ਆਹ ਹੈਗੀ ਹੈ ਜੀ ਚੌਦਾਂ ਕੁ ਮਹੀਨਿਆਂ ਦੀ ਕੱਟੀ ਹੈ ਜੀ।
ਠੀਕ ਹੈ, ਚੌਦਾਂ ਮਹੀਨਿਆਂ ਤੋਂ ਲਗਭਗ ਉੱਪਰ ਹੋ ਸਕਦੇ ਮਾੜੀ ਮੋਟੀ, ਹਨਾ?
ਹਾਂ
ਠੀਕ ਹੈ, ਤੇ ਰਿਕਾਰਡ ਵਗੈਰਾ ਕੁਝ ਪਤਾ ਜਾਂ ਪਤਾ ਨਹੀਂ ਆਪਾਂ ਨੂੰ?
ਹਾਂ, ਇਹ ਐਮ ਇਕੱਤੀ ਦੀ ਦੱਸਿਆ ਸੀ ਜੀ ਮਾਲਕਾਂ ਨੇ।
ਠੀਕ ਹੈ, ਐਮ ਉਨੱਤੀ ਦੀ।
ਹਾਂ, ਤੇ ਦੁੱਧ ਦਾ ਵੀ ਰਿਕਾਰਡ ਚੰਗਾ ਸੀਗਾ ਜੀ।
ਠੀਕ ਹੈ, ਤੇ ਮੁੱਲ ਆਪੇ ਦਾ ਕੀ ਰੱਖਿਆ ਜੀ?
ਇਹਦਾ ਇਕੱਤੀ ਹਜ਼ਾਰ ਰੁਪਏ ਰੇਟ ਹੈ ਜੀ।
ਗੁੰਜਾਇਸ਼ ਹੋ ਜੂਗੀ?
ਹਾਂ ਜੀ, ਕਰ ਦਾਂਗੇ।
ਤੋਰੀ ਬਾਹਰ ਨੂੰ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਸਿੰਗ ਮੋੜਦੀ ਹੁੰਦਾ। ਚੌਦਾਂ ਤੋਂ ਪੰਦਰਾਂ ਮਹੀਨਿਆਂ ਦੇ ਵਿੱਚ ਵਿੱਚ ਉਮਰ ਆ। ਮਾਲਕਾਂ ਦੇ ਦੱਸਣ ਅਨੁਸਾਰ ਐਮ ਉਨੱਤੀ ਦਾ, ਪਰ ਤੁਸੀਂ ਆਪਦੀ ਨਿਰਖ ਪਰਖ ਕਰਕੇ ਲੈਣੀ ਆ। ਸੋ ਦੇਖੋ ਸਿੰਗ ਸੁੰਗ ਸੋਹਣਾ।
ਆਪਾਂ ਘਰੇ ਵੀ ਲੈ ਚੱਲਾਂਗੇ ਇਹਨਾਂ ਦੇ ਮਤਲਬ ਕਿ।
ਠੀਕ ਹੈ, ਥਣ ਥੁਣ ਚਾਰੇ ਓਕੇ ਜਮਾ?
ਹਾਂ, ਓਕੇ ਜੀ, ਝੋਲੀ ਬਹੁਤ ਕੰਮ ਦੀ ਹੈ।
ਸੋ ਥਣ ਦੇਖੋ, ਥਣ ਚਾਰੇ ਓਕੇ ਜਮਾ, ਝੋਲੀ ਚੰਗੀ, ਝੋਲੀ ਵਾਲੀ ਕੱਟੀ ਹੈ ਜਮਾ। ਤੇ ਕੀਮਤ ਇਹਦੀ ਹੈਗੀ ਇਕੱਤੀ ਹਜ਼ਾਰ ਰੁਪਈਆ, ਤੇ ਗੁੰਜਾਇਸ਼ ਹੋ ਜੂ ਮਾੜੀ ਮੋਟੀ ਵੀਰੇ?
ਹਾਂਜੀ ਹਾਂਜੀ, ਹੋ ਜੂ।
ਸੋ ਇਕੱਤੀ ਹਜ਼ਾਰ ਰੁਪਈਆ ਮਾਲਕ ਵੱਲੋਂ ਮੁੱਲ ਕੀਤਾ ਗਿਆ, ਬਾਕੀ ਘਰ ਦਾ ਮਾਣ ਤਾਣ ਹੋਊਗਾ। ਫਿਰ ਕਹਿੰਦਾ ਜਿਹੜਾ ਆ ਗਿਆ ਆਪਾਂ ਦੇ ਕੇ ਤੋਰਾਂਗੇ। ਤੇ ਕੱਟੀ ਬਹੁਤ ਚੰਗੀ ਆ, ਪਿੱਠ ਪੁੜੇ ਦੀ ਬਣਤਰ, ਜਿੰਦ ਜਾਨ ਤੇ ਭਲੀ ਪੁਲੀ ਬਹੁਤ ਜ਼ਿਆਦਾ ਰਾਜੀ ਆ। ਇਕੱਤੀ ਹਜ਼ਾਰ ਰੁਪਏ ਕੀਮਤ ਹੈ, ਮੈਂ ਉਨੱਤੀ ਦੱਸਿਆ, ਚੌਦਾਂ ਤੋਂ ਪੰਦਰਾਂ ਮਹੀਨਿਆਂ ਵਿਚਕਾਰ ਇਹਦੀ ਉਮਰ ਆ। ਤੇ ਦੂਜੇ ਨੰਬਰ ਆਪਾਂ ਜਿਹੜੀ ਬੂਰੀ ਦੇਖੀ ਜਾਂਦੇ ਆ, ਥੋੜੀ ਜਿਹੀ ਰੋਸਾ ਬਣਿਆ ਦਿਖਾਉਂਦੀ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਰੋਸਾਪਣ ਦਿਖਾਉਂਦੀ ਹੈ ਤੇ ਮਤਲਬ ਕਿ ਸਾਂਭ ਨਹੀਂ ਹੋਈ ਵੀ ਕੱਟੀ, ਗਰੀਬ ਘਰੋਂ ਹੀ ਆਈ ਵੀ ਹੈ ਤੇ ਮੂਹਰੇ ਉਹਨਾਂ ਨੂੰ ਗਿਫਟ ਹੀ ਮਿਲੀ ਵੀ ਸੀ, ਹੈ ਹਰਿਆਣੇ ਦੀ ਕੱਟੀ ਜੀ।
ਠੀਕ ਹੈ, ਠੀਕ ਹੈ, ਹਰਿਆਣਾ ਦੇ ਵਿੱਚ ਆਈ ਵੀ ਸੀ, ਕਾਲੀ ਮਹਿ ਤੋਂ ਬੂਰੀ ਪੈਦਾ ਹੋਈ ਵੀ ਸੀ ਨਾ।
ਹਾਂ ਜੀ। ਹਾਂਜੀ।
ਤੇ ਇਹਦੀ ਉਮਰ ਕਿੰਨੀ ਕਾ,
ਇਹਦੀ ਹੈਗੀ ਆ ਜੀ, ਮੰਨ ਕੇ ਚੱਲੋ ਤੁਸੀਂ ਸੋਲਾਂ ਤੋਂ ਸਤਾਰਾਂ ਮਹੀਨਿਆਂ ਤੱਕ ਉਮਰ ਹੋਊਗੀ।
ਤੇ ਇਹਦਾ ਭਾਅ ਆਪਾਂ ਕੀ ਰੱਖਿਆ?
ਇਹਦਾ ਹੈਗਾ ਦੇ ਦਾਂਗੇ ਚੌਂਤੀ ਕੁ ਦੀ।
ਤੋਰੀ ਉਹਨੂੰ ਮਾੜਾ ਜਿਹਾ। ਸੋ ਵੀਰੋ, ਸਿੰਗ ਮੂੰਹ ਮੱਥਾ ਦੇਖੋ ਕੱਟੀ ਦਾ, ਸੋਹਣਾ ਸਿੰਗ ਆ, ਸਿੰਗ ਜਮਾ ਕੋਕਾ ਮੋੜਦੀ ਤੁਰੀ ਆਉਂਦੀ ਹੈ, ਹਨਾ?
ਹਾਂਜੀ ਹਾਂਜੀ,
ਤੇ ਫਿਰ ਦੇਣ ਲੈਣ ਜਾਂ ਆਪਾਂ ਦੇਣੀ ਕਿੰਨੇ ਦੀ ਆ ਵੈਸੇ?
ਦੇ ਦਾਂਗੇ ਕੋਈ ਨਾ ਜੀ, ਮਾਨ ਤਾਨ ਖੁੱਲਾ ਕਰ ਦਾਂਗੇ। ਹੋਰ ਦੱਸੋ।
ਠੀਕ ਹੈ, ਤੀਹ ਤੋਂ ਅੰਦਰ ਹੋ ਜੂ ਕਿ ਨਹੀਂ ਹੁੰਦੀ?
ਕਰ ਦਾਂਗੇ ਕੋਈ ਨਾ, ਮਾਨ ਤਾਨ ਖੁੱਲਾ।
ਸੋ ਤੀਹ ਤੋਂ ਅੰਦਰ ਹੋ ਜਾਣੀ ਹੈ। ਸੋ ਥਣ ਦੇਖੋ ਇਹਦੇ ਚਾਰੇ ਨਿਖੜਵੇਂ, ਝੋਲੀ ਵਾਲੀ ਕੱਟੀ ਆ ਚੰਗੀ ਵਧੀਆ। ਤੇ ਕੀਮਤ ਇਹਦੀ ਚੌਂਤੀ ਹਜ਼ਾਰ, ਤੀਹ ਤੋਂ ਅੰਦਰ ਵੀਰ ਕਹਿੰਦਾ ਦੇ ਦਾਂਗੇ। ਦੂਜੇ ਨੰਬਰ ਤੇ ਬੂਰੀ, ਪਿਓਰ ਬੂਰੀ ਨਾ ਆਪਾਂ ਕਹੇ, ਥੋੜਾ ਜਿਹਾ ਮੰਨ ਕੇ ਚਲੋ ਬੂਰੀ ਵਾਲੀ ਭੱਖ ਪੈਂਦੀ ਆ। ਤੇ ਦੋ ਦਿਖਾਤੀਆਂ ਤੁਹਾਨੂੰ ਆਪਾਂ।
ਹਾਂ, ਰੂਸੀ ਆ ਜੀ।
ਠੀਕ ਹੈ, ਨੰਬਰ ਬੋਲੀ ਵੀਰ ਆਪਣਾ।
ਉਨਾਸੀ ਅੱਠ ਸੌ ਤਰੇਹਠ ਤਰਤਾਲੀ ਸੱਤ ਸੌ ਇਕਾਨਵੇਂ।
ਸੋ ਕਿਸੇ ਵੀਰ ਦੇ ਕੋਈ ਵੀ ਝੋਟੀ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।